ਵੇਲਾ ਆ ਗਿਆ ਏ ਦਾਦੀਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਪੁੱਤਰ ਵਿਛੜਿਆ ਤੁਸੀਂ ਵੀ ਚੱਲੇ, ਨਿਰਦਈਆਂ ਦੇ ਹੱਥੀਂ ਚੜ੍ਹ ਚੱਲੇ। ਮੈਂ ਵੀ ਥੋਡੇ ਮਗਰੇ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਤੁਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ।
ਕੀ ਨਾਮ ਹੈ ਜੀ?
ਮੇਰਾ ਨਾਮ ਮਾਨਿਆ ਭਾਟੀਆ।
ਮਾਨਿਆ, ਕਦੋਂ ਤੋਂ ਇਹ ਸ਼ਬਦ ਗਾ ਰਹੇ ਹੋ?
ਅਸੀਂ ਮਤਲਬ ਹਰ ਸਾਲ ਜਦੋਂ ਆ ਸ਼ਹੀਦੀ ਦਿਹਾੜਾ ਆਉਂਦਾ ਹੈ ਤੇ ਸਾਡੇ ਮੰਮਾ ਸਾਨੂੰ ਲਗਾ ਕੇ ਦਿੰਦੇ ਟੀਵੀ 'ਚ, ਤੇ ਜਦੋਂ ਵੀ ਮਤਲਬ ਅਸੀਂ ਸ਼ਹੀਦੀ ਦਿਹਾੜੇ ਦੇ ਭਜਨ ਸੁਣਦੇ ਹਾਂ ਤੇ ਅਸੀਂ ਕਈ ਵਾਰੀ ਭਾਵੁਕ ਵੀ ਹੋ ਜਾਂਦੇ ਹਾਂ। ਸਾਨੂੰ ਆਹੀ ਸਿੱਖ ਲੈਣੀ ਚਾਹੀਦੀ ਹੈ ਕਿ ਜਿੱਦਾਂ ਸਾਹਿਬਜ਼ਾਦਿਆਂ ਨੇ ਆਪਣਾ ਧਰਮ ਨਹੀਂ ਬਦਲਿਆ, ਉਹਨਾਂ ਤੇ ਕਿੰਨੇ ਜ਼ੁਲਮ ਹੋਏ, ਤੇ ਸਾਨੂੰ ਵੀ ਇੱਦਾਂ ਹੀ ਆਪਣੇ ਧਰਮ ਤੇ ਅਡਿੱਗ ਰਹਿਣਾ ਚਾਹੀਦਾ ਹੈ। ਕੋਈ ਜਿੰਨਾ ਮਰਜ਼ੀ ਲਾਲਚ ਦੇ, ਜਿੰਨਾ ਮਰਜ਼ੀ ਤੁਹਾਡੇ ਤੇ ਜ਼ੋਰ ਪਾਏ, ਲੇਕਿਨ ਆਪਣੇ ਧਰਮ ਤੇ ਅਡਿੱਗ ਰਹਿਣਾ ਚਾਹੀਦਾ। ਮੇਰਾ ਨਾਮ ਤਾਨਿਆ ਭਾਟੀਆ। ਤਾਂ ਮਤਲਬ ਪਿਛਲੇ ਸਾਲ ਅਸੀਂ ਸੰਗਰੂਰ ਗਏ ਸੀ, ਉਦੋਂ ਵੀ ਅਸੀਂ ਸ਼ਬਦ ਦਾ ਕੰਪੀਟੀਸ਼ਨ ਸੀ ਸਾਡਾ, ਉਹ 'ਚ ਸਾਡੀ ਫਸਟ ਪੋਜੀਸ਼ਨ ਆਈ ਸੀ। ਸ਼ੌਂਕ ਪੈ ਗਿਆ ਤੇ ਮੰਮਾ ਸਾਡੇ ਟੀਵੀ 'ਚ ਲਾ ਕੇ ਦਿੰਦੇ ਸਾਨੂੰ ਸ਼ਬਦ ਤੇ ਅਸੀਂ ਸੁਣਦੇ ਹਾਂ ਸਾਰੇ, ਤੇ ਉੱਥੋਂ ਅਸੀਂ ਸਿੱਖਦੇ ਹਾਂ ਤੇ ਉੱਥੋਂ ਸਾਨੂੰ ਬੋਲਣ ਦਾ ਵੀ ਸ਼ੌਂਕ ਪੈ ਗਿਆ। ਸਾਨੂੰ ਆਹੀ ਮਤਲਬ ਸਿੱਖ ਮਿਲਦੀ ਹੈ ਕਿ ਜਿਹੜੇ ਸਾਹਿਬਜ਼ਾਦੇ ਸੀ, ਉਹਨਾਂ ਨੇ ਸਾਡੇ ਹਿੰਦੂਆਂ ਵਾਸਤੇ ਹੀ ਆਪਣੀ ਕੁਰਬਾਨੀਆਂ ਦਿੱਤੀਆਂ, ਸ਼ਹੀਦ ਹੋਏ ਆ, ਤੇ ਸਾਨੂੰ ਉਹਨਾਂ ਵੱਲ ਵੇਖ ਕੇ ਕਦੀ ਵੀ ਆਪਣਾ, ਮਤਲਬ ਜਿਹੜੇ ਸਾਨੂੰ ਕਹਿੰਦੇ ਆ ਕਿ ਤੁਸੀਂ ਆਪਣਾ ਧਰਮ ਬਦਲੋ, ਕੋਈ ਲਾਲਚ ਵੀ ਦਿੰਦੇ ਆ, ਸਾਨੂੰ ਆਪਣਾ ਧਰਮ ਨਹੀਂ ਬਦਲਣਾ ਚਾਹੀਦਾ, ਆਪਣੇ ਧਰਮ ਤੇ ਅਡਿੱਗ ਰਹਿਣਾ ਚਾਹੀਦਾ।
ਜੀ, ਮੇਰਾ ਨਾਮ ਭਾਰਤੀ ਭਾਟੀਆ ਹੈ।
ਜੀ, ਕਦੋਂ ਤੋਂ ਤੁਹਾਡੀਆਂ ਬੇਟੀਆਂ ਗਾ ਰਹੀਆਂ ਨੇ? ਕੀ ਇਹ ਟਵਿੰਸ ਨੇ? ਤੇ ਜਦੋਂ ਇਹ ਸ਼ਬਦ ਗਾਉਂਦੀਆਂ ਨੇ, ਕੀ ਫੀਲ ਕਰਦੇ ਹੋ?
ਹਾਂਜੀ, ਪਹਿਲੇ ਤੇ ਇਹ ਦੋਵੇਂ ਜੁੜਵਾ ਬੱਚੀਆਂ ਨੇ ਤੇ ਕੋਈ 2 ਕੁ ਸਾਲ ਹੋ ਗਏ ਆ ਇਹਨਾਂ ਦੇ ਨਾ ਕੰਪੀਟੀਸ਼ਨ ਹੋਇਆ ਸੀ ਸੰਗਰੂਰ 'ਚ ਸਟੇਟ ਲੈਵਲ ਤੇ, ਉੱਥੇ ਫਸਟ ਆਈਆਂ ਸੀਗੀਆਂ। ਤੇ ਸਭ ਤੇ ਇਹ ਬਾਬਾ ਨਾਨਕ ਜੀ ਦੀ ਕਿਰਪਾ ਦੇ ਨਾਲ ਹੀ ਉਹਨਾਂ ਦਾ ਹੀ ਸ਼ਬਦ ਬੋਲਿਆ ਸੀ ਤੇ ਅੱਜ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਕਾਫੀ ਲੋਕੀ ਜਾਣਦੇ ਨੇ ਤੇ ਉਹਨਾਂ ਦੀ ਕਿਰਪਾ ਹੀ ਹੋਈ ਹੈ ਕਿ ਅੱਜ ਇਹ ਕਾਫੀ ਮਤਲਬ ਹੌਲੀ ਹੌਲੀ ਤਰੱਕੀ ਕਰ ਰਹੀਆਂ ਨੇ ਤੇ ਸਭ ਉਹਨਾਂ ਦੀ ਕਿਰਪਾ ਹੀ ਹੈ। ਤੇ ਬਾਕੀ ਸਾਡੇ ਘਰ ਦੇ ਵਿੱਚ ਧਾਰਮਿਕ ਮਾਹੌਲ ਹਰ ਟਾਈਮ ਰਹਿੰਦਾ ਹੈ ਤੇ ਭਜਨ ਵਗੈਰਾ, ਸ਼ਬਦ ਵਗੈਰਾ ਸਾਡੇ ਘਰ ਚੱਲਦੇ ਰਹਿੰਦੇ ਆ। ਤੇ ਖਾਸ ਕਰ ਜਦੋਂ ਸ਼ਹੀਦੀ ਦਿਹਾੜੇ ਹੁੰਦੇ ਆ ਤੇ ਸਾਡਾ ਵੀ ਫਰਜ਼ ਬਣਦਾ ਹੈ ਤੇ ਅਸੀਂ ਉਹਨਾਂ ਨੂੰ ਦਿਲੋਂ ਯਾਦ ਕਰਨੇ ਆ ਤੇ ਆਪਣੇ ਆਪ ਹੀ ਅੱਖਾਂ 'ਚ ਹੰਝੂ ਵੀ ਆ ਜਾਂਦੇ ਨੇ। ਤੇ ਸਾਨੂੰ ਆਪਣੇ ਬੱਚਿਆਂ ਨੂੰ ਵੀ ਦੱਸਣਾ ਚਾਹੀਦਾ ਹੈ ਕਿ ਸਾਨੂੰ ਉਹਨਾਂ ਦੀ ਕੁਰਬਾਨੀਆਂ ਨੂੰ ਭੁੱਲਣਾ ਨਹੀਂ ਚਾਹੀਦਾ ਤੇ ਬੱਚੇ ਵੀ ਯਾਦ ਰੱਖਣ ਤੇ ਅਸੀਂ ਵੀ ਯਾਦ ਰੱਖੀਏ। ਤੇ ਅਸੀਂ ਸ਼ਹੀਦੀ ਦਿਹਾੜਿਆਂ ਤੇ ਉਹਨਾਂ ਨੂੰ ਬਸ ਇੱਕ ਯਾਦ ਕਰੀਦਾ ਉਹਨਾਂ ਨੂੰ। ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਇਹ ਚੀਜ਼ ਸਿਖਾਣੀ ਚਾਹੀਦੀ ਹੈ ਕਿ ਸਾਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ। ਉਹਨਾਂ ਨੇ ਸਾਡੇ ਵਾਸਤੇ ਇੰਨੀ ਕੁਰਬਾਨੀ ਦਿੱਤੀ ਤੇ ਸਾਡਾ ਵੀ ਫਰਜ਼ ਬਣਦਾ ਹੈ।
ਭਾਈ,
ਲਾਲੀ ਨਗਰ ਜੀ। ਦੇਖੋ, ਮਤਲਬ ਪਹਿਲੀ ਗੱਲ ਤਾਂ ਹੈਗੀ ਹੈ, ਹਿੰਦੂ ਸਿੱਖ ਦੇ ਵੀ ਕੋਈ ਫਰਕ ਨਹੀਂ ਹੈਗਾ। ਜਿੰਨੀ ਕੁ ਸ਼ਰਧਾ ਉਹਨਾਂ ਦੀ ਹੈ, ਉਨੀ ਸਾਡੀ ਵੀ ਸ਼ਰਧਾ ਹੈਗੀ ਵਿੱਚ, ਤੇ ਸਾਡੇ ਵੀ ਮਤਲਬ ਸਾਡੇ ਵਾਸਤੇ ਉਹਨਾਂ ਨੇ ਸ਼ਹੀਦੀਆਂ ਪਾਈਆਂ ਉਹਨਾਂ ਨੇ। ਦੇਖੋ, ਅੱਜ ਤੋਂ ਲਗਭਗ 1.5-2 ਸਾਲ ਪਹਿਲਾਂ ਦੀ ਗੱਲ ਹੈ ਜੀ, ਇਹ ਗਈਆਂ ਸੀ ਬਾਹਰ, ਕੰਪੀਟੀਸ਼ਨ ਸੀ ਸਕੂਲ ਵੱਲੋਂ, ਉੱਥੇ ਮਤਲਬ ਫਸਟ ਪ੍ਰਾਈਜ਼ ਲੈ ਕੇ ਗਈਆਂ ਸੀ। ਉਸ ਤੋਂ ਬਾਅਦ ਫਿਰ ਮਤਲਬ ਸਾਨੂੰ ਮਤਲਬ ਅਸੀਂ ਸਾਰੇ ਜਿਹੜਾ ਸਾਡਾ ਹੈਗਾ ਸੀ ਇਹ ਭਾਈਚਾਰਾ, ਪੱਤਰਕਾਰ ਭਾਈਚਾਰਾ, ਉਹਨਾਂ ਨੇ ਇਹਨਾਂ ਨੂੰ ਆ ਕੇ ਪੂਰਾ ਪੂਰਾ ਪ੍ਰਮੋਟ ਕੀਤਾ, ਇਹਨਾਂ ਨੂੰ ਪੂਰੀ ਸਪੋਰਟ ਕੀਤੀ ਆ। ਪੱਤਰਕਾਰ ਭਾਈਚਾਰੇ ਦੀ ਪੂਰੀ ਸਪੋਰਟ ਹੈ ਇਹਨਾਂ ਨੂੰ, ਤੇ ਮੈਂ ਸਾਰੇ ਸ਼ਹਿਰ ਨੂੰ ਅਪੀਲ ਕਰਾਂਗਾ ਕਿ ਇਹਨਾਂ ਨੂੰ ਵੱਧ ਤੋਂ ਸਪੋਰਟ ਕਰੋ।